ਹੈਲੋ ਮੈਂ ਲਾਹੌਰ ਤੋਂ ਬੋਲਦਾ ਹਾਂ ਗੁਰਵਿੰਦਰ ਸਿੰਘ ਗਿੱਲ ਰੌਤਾ ਇਹ ਵੈਸੇ ਫੋਨ ਕੀਤਾ ਸੀ ਕਿਸੇ ਨੂੰ ਲਾਹੌਰ ਤੋਂ ਹਾਂ ਇਹ ਮੈਂ ਪਹਿਲਾ ਫੋਨ ਕੀਤਾ ਜਦੋਂ ਲਾਹੌਰ ਤੋਂ ਮੈਂ 2:30 ਵਜੇ ਬਾਰਡਰ ਕਰਾਸ ਕਰਦਾ ਬਾਗੇ ਦਾ ਤੇ ਅਸੀਂ 3:00 ਵਜੇ ਨੂੰ ਪੀਸੀ ਹੋਟਲ ਲਾਹੌਰ ਚਲੇ ਗਏ ਦੋ ਤਿੰਨ ਘੰਟੇ ਦਾ ਮੈਨੂੰ ਘਰ ਦੇ ਮੈਨੂੰ ਤਾਂ ਯਾਦ ਹੀ ਨਹੀਂ ਆਇਆ ਕੋਈ ਅੱਛਾ ਇਨਾ ਮਾਹੌਲ ਉੱਥੇ ਵਧੀਆ ਤਾਂ ਫਿਰ 5:30 ਮੈਂ ਪਹਿਲੀ ਕਾਲ ਜਿਹੜੀ ਆਦੀ ਮਾਦਾ ਨੂੰ ਕਰਦਾ ਵੀ ਹੈਲੋ ਮੈਂ ਲਾਹੌਰ ਤੋਂ ਬੋਲਦਾ ਉਹ ਮੈਨੂੰ ਲੱਗੇਗਾ ਸੁਭਾਵਕੀ ਨਿਕਲੇਆ ਹੈ ਸੁਭਾਵਕੀ ਹਾਂ ਸੁਭਾਵਕੀ ਚਾਹ ਨਾਲ ਸੁਭਾਵਕ ਕਹਿ ਲੋ ਇੱਕੇਦਮ ਫਲੋ ਚ ਨਿਕਲੇ ਆਂ ਅੰਦਰੋਂ ਤਾਂ ਉਹ ਨਿਕਲਣ ਸਾਰ ਇੰਨਾ ਚੰਗਾ ਲੱਗਿਆ ਫਿਰ ਮੈਂ 10 12 ਗੱਲਾਂ ਕੀਤੀਆਂ ਦੋਸਤਾਂ ਮਿੱਤਰਾਂ ਨੂੰ ਹਾਂ ਤਾਂ ਹਰੇਕ ਚ ਮੈਂ ਕਹ ਰਿਹਾ ਹੈਲੋ ਮੈਂ ਲਾਹੌਰ ਤੋਂ ਬੋਲਦਾ ਸਿਰਫ ਇਹ ਇਹ ਚੀਜ਼ ਮਹਿਸੂਸ ਕਰਨ ਲਈ ਹੈ ਨਾ ਹੈਲੋ ਮੈਂ ਲਾਹੌਰ ਤੋਂ ਬੋਲ ਹਾਂ ਇਹ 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 ਪੱਖ ਬੰਦੇਓ ਕਿ ਵੱਧ ਤੋਂ ਵੱਧ ਯੂਥ ਨੂੰ ਜ਼ਰੂਰ ਜਾ ਕੇ ਆਣਾ ਚਾਹੀਦਾ ਕਿਲਾ ਦੇਖਣਾ ਚਾਹੀਦਾ ਕਿਲਾ ਵੀ ਦੇਖਣਾ ਚਾਹੀਦਾ ਪਹਿਲੀ ਗੱਲ ਨਨਕਾਣਾ ਸਾਹਿਬ ਕੱਲੇ ਯੂਥ ਨੂੰ ਨਹੀਂ ਹਰ ਸਿੱਖ ਨੂੰ ਨਨਕਾਣਾ ਸਾਹਿਬ ਨਤਮਸਤਕੋਣਾ ਚਾਹੀਦਾ ਦਰਬਾਰ ਚ ਸ਼ੇਰੇ ਪੰਜਾਬ ਦੇ ਚ ਖੜਦੇ ਹੋ ਤਾਂ ਜੇ ਤੁਸੀਂ ਅੱਖਾਂ ਮੀਚ ਕੇ ਵੇਖੋ ਤਾਂ ਤੁਹਾਨੂੰ ਮਹਿਸੂਸ ਹੁੰਦਾ ਯਾਰ ਉੱਥੇ ਸਾਡਾ ਰਾਜਾ ਬੈੰਦਾ ਸੀ ਤੇ ਸਾਰੇ ਜਾਤਾਂ ਧਰਮਾਂ ਦੇ ਵਜ਼ੀਰ ਸੀ ਉਹਦੇ ਕੋਲੇ ਤੇ ਇਹ ਉਹਨੇ ਸਾਰੀ ਜਿਹੜੀ ਆਪਦੀ ਪਰਜਾ ਨੂੰ ਸੁੱਖ ਸੌਖੀ ਰੱਖਿਆ ਹਨ ਉੱਪਰੋਂ ਜਦੋਂ ਕਿਲੇ ਦੇ ਨਾਲ ਦੀ ਰਾਵੀ ਨੱਭਦੀ ਸੀ ਹਨ ਤਾਂ ਹੁਣ ਤਾਂ ਸ਼ਹਿਰ ਤੋਂ ਦੂਰ ਚਲੀ ਗਈ ਉਹ ਕਾਵੀ ਹਾਂ ਜੇ ਤੁਸੀਂ ਮਹਿਸੂਸ ਕਰੋ ਇੱਥੇ ਰਾਵੀ ਵਗਦੀ ਹੁਣ ਜਿਵੇਂ ਅੱਜ ਹਵਾ ਵਗਦੀ ਇੱਥੇ ਜਦੋਂ ਹਵਾ ਵਗਦੀ ਹੁੰਨੀ ਕਿਤੇ ਰਾਜਾ ਕਿਲੇ ਤੇ ਫਿਰਦਾ ਹੁਣ ਉਹਦਾ ਰਾਵੀ ਦਾ ਜਿਹੜਾ ਪਾਣੀ ਦਾ ਸਾਊਂਡ ਬੜਾ ਮਿਕਸ ਹੋ ਕੇ ਜ਼ਬਰਦਸਤ ਹੁੰਦਾ ਹੁਣ ਉੱਥੇ ਉਹ ਚੀਜ਼ਾਂ ਮਹਿਸੂਸ ਕਰਦੇ ਹਾਂ ਅੱਛਾ ਮੈਂ ਜਦੋਂ ਤੁਹਾਡੇ ਨਾਲ ਗੱਲ ਕਰ ਰਿਹਾ ਮੈਂ ਪਹਿਲਾਂ ਸੋਚਿਆ ਸੀ ਮੈਂ ਕਿ ਸ਼ਾਇਦ ਤੁਹਾਨੂੰ ਬਾਰ-ਬਾਰ ਇਹ ਚੀਜ਼ ਪਿੰਚ ਕਰੇਗੀ ਤੁਹਾਡਾ ਬਹੁਤ ਖਾਸ ਦੋਸਤ ਸਿੱਧੂ ਮੂਸੇ ਵਾਲਾ ਕਿਉਂਕਿ ਜਦੋਂ ਬੰਦਾ ਉਹ ਚੀਜ਼ਾਂ ਯਾਦ ਕਰਦਾ ਪਰ ਜਿਹੜਾ ਤੁਸੀਂ ਅ ਤੇ ਟੀ-ਸ਼ਰਟ ਤੇ ਤੁਹਾਡੇ ਬਣਿਆ ਹੋਇਆ ਆউল ਇਹ ਇਹ ਟ੍ਰੇਕ ਦੇ ਬ੍ਰਾਂਡ ਦਾ ਉਹ ਹਾਂਜੀ ਔਰ ਇਹ ਇਹ ਮੈਂ ਦੇਖੀ ਜਾਂਦਾ ਤਾਂ ਮੈਨੂੰ ਉਹੀ ਚੀਜ਼ਾਂ ਚੇਤੇ ਆਈ ਜਾਂਦੀਆਂ ਨੇ ਟ੍ਰੇਕ ਸਿੱਧੂ ਮੂਸੇਵਾਲਾ ਨੂੰ ਬਾਈ ਨੇਮ ਚੀਜ਼ਾਂ ਜਾਣਦਾ ਫਾਲੋ ਕਰਦਾ ਮਾਣ ਮਹਿਸੂਸ ਹੁੰਦਾ ਬਹੁਤ ਵੱਡਾ ਦਖਾਂਤ ਦਿੱਤਾ ਹੈ ਉਹ ਚਲਿਆ ਜਾਣ ਤੋਂ ਬਾਅਦ ਵੱਡਾ ਨਹੀਂ ਹੋਇਆ ਚਲੇ ਜਾਣ ਤੋਂ ਬਾਅਦ ਛੋਟਾ ਹੋਇਆ ਜੋ ਲੋਕਾਂ ਨੂੰ ਇਹ ਲੱਗਦਾ ਵੀ ਉਹ ਬਹੁਤ ਵੱਡਾ ਹੋ ਗਿਆ ਪਤਾ ਨਹੀਂ ਤਾਂ ਹੋ ਗਿਆ ਹੂੰ ਕਿ ਸੈਂਪਲੀ ਮਿਲ ਗਿਆ ਕੁਝ ਉਹ ਤੋਂ ਬਾਅਦ ਹੋ ਰਿਹਾ ਹੈ ਜਿਹੜੀਆਂ ਉਹਦੀਆਂ ਗੱਲਾਂ ਕੋਸ਼ ਆ ਰਹੀਆਂ ਨੇ ਜਾਂ ਹੋ ਰਿਹਾ ਵੀ ਉਹਦੇ ਬਾਰੇ ਆ ਚੀਜ਼ ਆਊਗੀ ਇਹ ਤਾਂ ਉਹਦੇ ਜਾਨੀ ਕਿ ਨਵਾਂ ਤੇ ਗਣੀਆਂ ਗੱਲਾਂ ਸੀ ਜਿਵੇਂ ਉਹ ਕਹਿੰਦੇ ਆ ਵੀ ਜਿਹੜਾ ਬਾਹਰ ਸ਼ੋ ਹੋਣਾ ਹੈ ਸਿੱਧੂ ਦਾ ਨੂੰ ਇੰਗਲਿਸ਼ ਚ ਕੀ ਕਹਿੰਦੇ ਆ ਭਾਈ ਲੇਜ਼ਰ ਦੇ ਨਾਲ ਜਿਹੜਾ ਹਾਂ ਲੇਜ਼ਰ ਦੇ ਨਾਲ ਹੋਣਾ ਜਿਹੜਾ ਹਨਾ ਤਾਂ ਉਹ ਸ਼ੋ ਆ ਜਿਹੜਾ ਉਹ ਲੋਕਾਂ ਨੂੰ ਲੱਗਦਾ ਵੀ ਕਿਤੇ ਤਾਂ ਹੋ ਰਿਹਾ ਉਹ ਚਲਿਆ ਗਿਆ। ਉਹ ਤੋਂ ਤੋਂ ਉਂਗਲਾਂ ਦੇ ਪਲਾਨ ਕੀਤੀਆਂ ਚੀਜ਼ਾਂ ਸੀ ਵੀ ਆਪਾਂ ਇੱਕ ਆਏ ਸ਼ੋਅ ਕਰਾਂਗੇ ਉਹਨੇ ਇੱਕ ਇੰਗਲੈਂਡ ਇੱਕ ਕੰਪਨੀ ਨੂੰ ਸਾਹਮਣੇ ਗੇਰਾਂ ਸੱਦ ਕੇ ਮਿਲਿਆ ਸੀ ਵੀ ਤੁਸੀਂ ਉਹ ਬਣਾਓ। ਅੱਛਾ ਤੇ ਬਰਾਬਰ ਤੇ ਦੋ ਸਿੱਧੂ ਚੱਲਣਗੇ ਇੱਕ ਇਧਰ। ਗੱਲ ਹੁਣ ਜੇ ਥੋੜੀ ਜੀ ਕਰੀਏ ਮੈਨੂੰ ਲੱਗਦਾ ਥੋੜੀ ਨਹੀਂ ਬਹੁਤੀ ਕਰਨੀ ਚਾਹੀਦੀ ਇਹ ਚਰਚਾ ਬਹੁਤ ਆ ਹੁਣ। ਹੈਲੋ ਮੈਂ ਲਾਹੌਰ ਤੋਂ ਬੋਲਦਾ ਗੁਰਵਿੰਦਰ ਸਿੰਘ ਗਿੱਲ ਰੌਤਾ। ਇਹ ਵੈਸੇ ਫੋਨ ਕੀਤਾ ਸੀ ਕਿਸੇ ਨੂੰ ਲਾਹੌਰ ਤੋਂ ਹਾਂ ਇਹ ਮੈਂ ਪਹਿਲਾ ਫੋਨ ਕੀਤਾ ਜਦੋਂ ਲਾਹੌਰ ਤੋਂ ਮੈਂ 2:30 ਵਜੇ ਬਾਰਡਰ ਕ੍ਰਾਸ ਕਰਦਾ ਬਾਗੇ ਦਾ ਤੇ ਅਸੀਂ 3:00 ਵਜੇ ਨੂੰ ਪੀਸੀ ਹੋਟਲ ਲਾਹੌਰ ਚਲੇ ਗਏ 2-3 ਘੰਟੇ ਦਾ ਮੈਨੂੰ ਘਰ ਦੇ ਮੈਨੂੰ ਤਾਂ ਯਾਦ ਹੀ ਨਹੀਂ ਆਇਆ ਕੋਈ ਇੰਨਾ ਮਾਹੌਲ ਉੱਥੇ ਵਧੀਆ ਮੈਂ 5:30 ਪੰਜ ਘਰੇ ਪਹਿਲੀ ਕਾਲ ਕਰਦਾ ਆਪਣਾਤ ਜੀ ਵੈਸੇ ਮਹਿਸੂਸ ਹੋਈ ਪੈਰ ਥਰਦੇ ਬਹੁਤ ਉਸ ਜਿੰਨੇ ਵੀ ਮੁਲਕਾਂ 'ਚ ਹੁਣ ਤੱਕ ਗਏ ਆ ਤਾਂ ਉਹਨਾਂ ਨੂੰ ਪਹਿਲੀ ਅੱਖੇ ਹੀ ਦੇਖਦੀ ਆ ਵੀ ਇਹ ਸੋਹਣਾ ਹੈ ਸੋਹਣਾ ਦੇਖਣ ਲਈ ਜਿਹਦਾ ਰਾਤ ਨੂੰ ਜਹਾਜ਼ 'ਚ ਉਤਰੋ ਤਾਂ ਲਾਈਟਾਂ ਦੇ ਹਿਸਾਬ ਨਾਲ ਵੇਖਿਆ ਜਾਂਦਾ ਹੂੰ ਤੇ ਜੇ ਦਿਨੇ ਤਾਂ ਬਿਲਡਿੰਗਾਂ ਦੇ ਹਿਸਾਬ ਨਾਲ ਤੇ ਇਹੀ ਧਰਤੀ ਸੀ ਜਿਹਦੇ ਚ ਵੜ ਕੇ ਸੋਨਾ ਵੇਖਣ ਵਾਸਤੇ ਅੱਖ ਨਹੀਂ ਦੇਖ ਰਹੀ ਸੀ ਜਿਹੜੀ ਮਹਿਸੂਸ ਕਰ ਲਈ ਸੀ ਵੀ ਸੋਨਾ ਤਾਂ ਹੈਗਾ ਹੀ ਸਾਡਾ ਹੂੰ ਹੂੰ ਮੈਂ ਸਾਡੇ ਰਾਜ ਦੀ ਧਰਤੀ ਆ ਤਾਂ ਉਹ ਉੱਥੇ ਜਿਹੜੀ ਮੈਂ ਕਰ ਜਿਹੜੀ ਅਪਣੱਤਾ ਉਹ ਵੱਖਰੀ ਐ ਤਾਂ ਫਿਰ ਪੰਜ ਸਾਢੇ ਪੰਜ ਮੈਂ ਪਹਿਲੀ ਕਾਲ ਜਿਹੜੀ ਆ ਦੀ ਮਾਦਾ ਨੂੰ ਕਰਦਾ ਵੀ ਹੈਲੋ ਮਲਹੌਰ ਤੋਂ ਬੋਲਦਾ ਉਹ ਮੈਨੂੰ ਸੁਭਾਵਕ ਹੀ ਨਿਕਲਿਆ ਹੈ ਸੁਭਾਵਕੀ ਸੁਭਾਵਕੀ ਚਾਹ ਨਾਲ ਸੁਭਾਵਕ ਕਹਿ ਲੋ ਇੱਕੇਦਮ ਫਲੋ ਚ ਨਿਕਲਿਆ ਅੰਦਰੋਂ ਤਾਂ ਉਹ ਨਿਕਲਨ ਸਾਰ ਇੰਨਾ ਚੰਗਾ ਲੱਗਿਆ ਫਿਰ ਮੈਂ 10 12 ਗੱਲਾਂ ਕੀਤੀਆਂ ਦੋਸਤਾਂ ਮਿੱਤਰਾਂ ਨੂੰ ਤਾਂ ਹਰੇਕ 'ਚ ਮੈਂ ਕਹ ਰਿਹਾ ਹੈਲੋ ਮੈਂ ਲਾਹੌਰ ਤੋਂ ਬੋਲਦਾ ਹਾਂ ਸਿਰਫ ਇਹ ਚੀਜ਼ ਮਹਿਸੂਸ ਕਰਨ ਲਈ ਹੈ ਨਾ ਹੈਲੋ ਮੈਂ ਲਾਹੌਰ ਤੋਂ ਬੋਲ ਹਾਂ ਫਿਰ ਉਹ ਯਾਨੀ ਕਿ ਕਿਤਾਬ ਮੈਂ ਕਿਤਾਬ ਲਿਖੂਗਾ ਇਸ ਗੱਲ ਨੂੰ ਪਹਿਲਾਂ ਕਿਤਾਬ ਦੇ ਟਾਈਟਲ ਨੇ ਜਨਮ ਲੈ ਲਿਆ ਵੀ ਮੇਰੇ ਮਨ 'ਚ ਆਉਂਦਾ ਵੀ ਕਿਤਾਬ ਲਿਖੂਗਾ ਉਹਦਾ ਟਾਈਟਲ ਆ ਹੋਊਗਾ ਕਿਤਾਬ ਕੀ ਲਿਖੂਗਾ ਉਹ ਵੱਖਰਾ ਹੋਊਗਾ ਕਿਤਾਬ ਲਿਖੀ ਜਾਂਦੀ ਹੈ ਟਾਈਟਲ ਬਾਅਦ 'ਚ ਵਿੱਚੋਂ ਹੈ ਇਹ ਟਾਈਟਲ ਆ ਗਿਆ ਕਿ ਯਾਰ ਮੈਂ ਕਿਤਾਬ ਲਿਖੂਗਾ ਇਸ ਸਾਰੇ ਤੇ ਮੈਂ ਕਿਵੇਂ ਆਇਆ ਸਫਰਨਾਮਾ ਲਿਖੂਗਾ ਉਹਦਾ ਟਾਈਟਲ ਆ ਹੋਊਗਾ ਟਾਈਟਲ ਨੇ ਜਨਮ ਲਿਆ ਤਾਂ ਫਿਰ ਉਸ ਤੋਂ ਬਾਅਦ ਮੈਂ ਨਾਲ ਹੀ ਕਿਤਾਬ ਉਸੇ ਪਾਲੀ ਟਾਈਪ ਕਰਨੀ ਹੈ ਲਾਹੌਰ ਦੇ ਜਿਹੜੇ ਦਿਨ ਸੀ ਉਹ ਪਲ ਸੀ ਉਹਨਾਂ ਨੂੰ ਜੇ ਗਿਲਰੋਂ ਤਾਂ ਬਿਆਨ ਕਰੇ ਕਿਉਂਕਿ ਤੁਸੀਂ ਸ਼ਾਇਰ ਵੀ ਹੋ ਗੀਤਕਾਰ ਹੋ ਹੈਨਾ ਮਤਲਬ ਜਿਹੜਾ ਲਿਖਣ ਵਾਲਾ ਬੰਦਾ ਹੁੰਦਾ ਉਹ ਆਮ ਬੰਦੇ ਨਾਲੋਂ ਵੱਧ ਜਿਹੜਾ ਮਹਿਸੂਸ ਕਰਦਾ ਚੀਜ਼ਾਂ ਨੂੰ ਲਾਹੌਰ ਨੂੰ ਮੈਨੂੰ ਲੱਗਦਾ ਬਾਈ ਵੇਦੀ ਸਾਹਿਬ ਅੱਖਰਾਂ ਚ ਨੀ ਤੁਸੀਂ ਬੰਨ ਕੇ ਦੱਸ ਸਕਦੇ ਲਾਹੌਰ ਕੀ ਹੈ ਲਾਹੌਰ ਇੱਕ ਖੁੱਲੀਆਂ ਬਾਹਾਂ ਦਾ ਕਲਾਵਾ ਹੈ ਜਿਹਨੂੰ ਮਹਿਸੂਸ ਕਰੋਗੇ ਜਿੰਨਾ ਘੁੱਟ ਕੇ ਆਪਦੇ ਨਾਲ ਲਾਉਂਗੇ ਉਹ ਤੁਹਾਨੂੰ ਓਨੀ ਆਪਣਤ ਤੇ ਨਿਘ ਦੇਊਗਾ ਹਨਾ ਉਹ ਉਹਨਾਂ ਤੁਹਾਨੂੰ ਜਾਨੀ ਕਿ ਭਾਵਕ ਕਰੂਗਾ ਉਹ ਉਹਨਾਂ ਤੁਹਾਨੂੰ ਤਕੜਾ ਕਰੂਗਾ ਉਹਨਾਂ ਹੀ ਤੁਹਾਨੂੰ ਮਹਿਸੂਸ ਕਰਾਊਗਾ ਵੀ ਸਾਡਾ ਕਿ ਅਸੀਂ ਰਾਜਿਆਂ ਦੇ ਪੁੱਤਾਂ ਹਾਂ ਲਾਹੌਰ ਇਹ ਮਹਿਸੂਸ ਕਰਾਉਂਦਾ ਹਾਂ ਲਾਹੌਰ ਤੁਹਾਨੂੰ ਰਾਜ ਨਾਲ ਜੋੜਦਾ ਹੈ ਲਾਹੌਰ ਤੁਹਾਨੂੰ ਸ਼ੇਰੇ ਪੰਜਾਬ ਦੇ ਕਿਲੇ ਨਾਲ ਜੋੜਦਾ ਹੈ